ਰੰਗ ਫਕੀਰੀ ਦੇ YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਬਾਹਰੀ ਦੇਵਤਾ ਦੀ ਤੇ ਅੰਦਰਲੇ ਦੇਵਤਾ ਦੀ, ਯਾਨੀ ਕੁਲਦੇਵੀ ਕੁਲਦੇਵਤਾ ਤੇ ਸਾਡੇ ਇਸ਼ਟ ਦੇਵ ਦੀ। ਜੇਕਰ ਤੁਸੀਂ ਕਿਸੇ ਭਾਰੀ ਦੇਵਤੇ ਦੀ ਸਾਧਨਾ ਕਰਦੇ ਹੋ ਤਾਂ ਇਹ ਸਮਝ ਲਵੋ ਕਿ ਭਾਰੀ ਦੇਵਤਾ ਉਹ ਹੁੰਦੇ ਹਨ ਜੋ ਤੁਸੀਂ ਆਪਣੇ ਪਿਤਰਾਂ ਜਾਂ ਕੁਲ ਦੇਵੀ ਦੇਵਤਿਆਂ ਤੋਂ ਇਲਾਵਾ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ। ਜਿਵੇਂ ਕਿ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਦੱਸਾਂ ਕਿ ਮੇਰੇ ਘਰ ਦੇ ਕੁਲ ਦੇਵਤਾ ਜਿਹੜੇ ਨੇ ਉਹ ਹੈ ਲੱਖਦਾਤਾ ਪੀਰ ਜੀ ਮਹਾਰਾਜ। ਲੱਖਦਾਤਾ ਪੀਰ ਜੀ ਤੇ ਉਸ ਤੋਂ ਬਾਅਦ ਜਿਹੜੇ ਇਸ਼ਟ ਦੇਵ ਹਨ ਉਹ ਹੈ ਸ਼ਿਵ ਜੀ ਜੀ। ਤੇ ਜੇਕਰ ਮੈਂ ਆਪਦੇ ਘਰ ਦੇ ਪਿੱਤਰਾਂ ਦੀ ਪੂਜਾ ਛੱਡ ਕੇ ਸ਼ਿਵ ਦੀ ਆਰਾਧਨਾ ਕਰਦਾ ਹਾਂ ਤਾਂ ਉਹ ਮੇਰੇ ਵਾਸਤੇ ਬਾਹਰੀ ਦੇਵਤਾ ਮੰਨੇ ਜਾਂਦੇ ਹਨ। ਜਿਵੇਂ ਤੁਹਾਡੇ ਮਾਤਾ ਪਿਤਾ ਪਰਿਵਾਰਿਕ ਮੈਂਬਰ ਹੁੰਦੇ ਹਨ, ਉਸੇ ਤਰ੍ਹਾਂ ਤੁਹਾਡੇ ਘਰ ਦੇ ਦੇਵਤਾ ਵੀ ਤੁਹਾਡੇ ਪਰਿਵਾਰਿਕ ਅੰਗ ਹੁੰਦੇ ਹਨ। ਇਹ ਸੱਚ ਹੈ ਕਿ ਜੇ ਘਰ ਦੇ ਅੰਦਰ ਦੇ ਦੇਵਤਾ ਹੁੰਦੇ ਹਨ, ਉਹ ਸਾਧਨਾ ਕਰਨ ਤੇ ਛੇਤੀ ਖੁਸ਼ ਹੋ ਜਾਂਦੇ ਹਨ, ਕਿਉਂਕਿ ਉਹ ਸਦੀਆਂ ਤੋਂ ਤੁਹਾਡੀ ਰਗ ਰਗ ਵਿੱਚ ਮੌਜੂਦ ਹੁੰਦੇ ਹਨ। ਕੁਲਦੇਵਤਾ ਜਾਂ ਕੁਲਦੇਵੀ ਦੀ ਸਾਧਨਾ ਕਰਨ ਨਾਲ ਉਹ ਤੁਹਾਡੇ ਪਰਿਵਾਰ ਦੇ ਹਰ ਕੰਮ ਨੂੰ ਆਸਾਨ ਕਰਦੇ ਹਨ। ਉਹ ਤੁਹਾਡੀ ਵੰਸ਼ ਵਾਧੂ 'ਚ ਮਦਦ ਕਰਦੇ ਹਨ। ਪਰ ਜੇਕਰ ਤੁਸੀਂ ਸਿਰਫ ਬਾਹਰੀ ਦੇਵਤਾ ਦੀ ਸਾਧਨਾ ਕਰਦੇ ਹੋ ਤਾਂ ਉਹ ਸਿਰਫ ਤੁਹਾਨੂੰ ਫਲ ਦਿੰਦੇ ਹਨ, ਪੈਸਾ ਦਿੰਦੇ ਹਨ, ਤਰੱਕੀਆਂ ਦਿੰਦੇ ਹਨ। ਤੁਹਾਡੇ ਪੂਰੇ ਪਰਿਵਾਰ ਨੂੰ ਉਹ ਹੋਰ ਕੁਝ ਨਹੀਂ ਦਿੰਦੇ। ਉਹ ਸਿਰਫ ਤੁਹਾਡੇ ਤੋਂ ਹੀ ਮਿਹਰਬਾਨ ਹੁੰਦੇ ਹਨ ਤੇ ਤੁਹਾਨੂੰ ਹੀ ਉਹਦਾ ਫਲ ਮਿਲਦਾ ਹੈ। ਇਸ ਲਈ ਜੇਕਰ ਤੁਸੀਂ ਇੱਕ ਸਾਧਕ ਹੋ ਜਾਂ ਭਗਤ ਹੋ ਤਾਂ ਤੁਹਾਨੂੰ ਆਪਣੀ ਸਾਧਨਾ ਦੀ ਸ਼ੁਰੂਆਤ ਆਪਣੇ ਘਰ ਦੇ ਕੁਲ ਦੇਵੀ ਕੁਲ ਦੇਵਤਾ ਤੋਂ ਕਰਨੀ ਚਾਹੀਦੀ ਹੈ। ਜੇ ਉਹ ਤੁਹਾਡੇ ਤੋਂ ਰੁੱਸੇ ਹੋਏ ਹਨ ਤਾਂ ਦੁਨੀਆ ਦਾ ਕੋਈ ਵੀ ਦੇਵਤਾ ਤੁਹਾਡੇ ਘਰ ਵਿੱਚ ਨਹੀਂ ਆਵੇਗਾ। ਘਰ ਦੀ ਚੌਖਟ ਉੱਤੇ ਤੁਹਾਡੇ ਕੁਲ ਦੇਵੀ ਕੁਲ ਦੇਵਤਾ ਦੀ ਰਖਵਾਲੀ ਹੁੰਦੀ ਹੈ। ਉਹੀ ਨਿਰਣੈ ਕਰਦੇ ਹੈ ਕਿ ਤੁਹਾਡੇ ਘਰ ਵਿੱਚ ਕਿਹੜਾ ਦੇਵਤਾ ਪ੍ਰਵੇਸ਼ ਕਰ ਸਕਦਾ ਹੈ, ਕਿਹੜਾ ਨਹੀਂ ਕਰੇਗਾ। ਦੇਵਤੇ ਇੱਕ ਦੂਜੇ ਦਾ ਆਦਰ ਕਰਦੇ ਹਨ। ਕਦੇ ਵੀ ਕਿਸੇ ਹੋਰ ਦੇ ਘਰ ਵਿੱਚ ਦਾਖਲ ਉਹ ਨਹੀਂ ਹੁੰਦੇ। ਜਿਵੇਂ ਤੁਹਾਡੇ ਘਰ ਦੀ ਲੜਾਈ ਵਿੱਚ ਕੋਈ ਬਾਹਰੀ ਦਖਲ ਨਹੀਂ ਕਰ ਸਕਦਾ, ਉਸੇ ਤਰ੍ਹਾਂ ਕਿਸੇ ਹੋਰ ਦੇਵਤੇ ਦੀ ਤੁਹਾਡੇ ਘਰ ਦੇ ਵਿੱਚ ਐਂਟਰੀ ਨਹੀਂ ਹੋ ਸਕਦੀ, ਦਾਖਲਾ ਨਹੀਂ ਹੋ ਸਕਦਾ, ਉਹ ਤੁਹਾਡੀ ਦਖਲ ਅੰਦਾਜ਼ੀ ਨਹੀਂ ਕਰਦਾ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਕਿ ਤੁਸੀਂ ਆਪਣੇ ਕੁਲਦੇਵੀ ਅਤੇ ਕੁਲਦੇਵਤਾ ਨੂੰ ਕਿਵੇਂ ਪ੍ਰਸੰਨ ਕਰ ਸਕਦੇ ਹੋ, ਉਹਨਾਂ ਦੀ ਸਾਧਨਾ ਕਿਵੇਂ ਕਰ ਸਕਦੇ ਹੋ।
ਜੇਕਰ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਤੁਹਾਡੇ ਕੁਲਦੇਵੀ ਕੁਲਦੇਵਤਾ ਕੌਣ ਹਨ, ਤਾਂ ਵੀ ਕੋਈ ਗੱਲ ਨਹੀਂ। ਜੋ ਮੰਤਰ ਮੈਂ ਅੱਜ ਦੱਸਣ ਜਾ ਰਿਹਾ ਹਾਂ, ਉਸ ਨੂੰ ਜਪਣ ਦੇ ਨਾਲ ਉਹ ਖੁਦ ਪ੍ਰਗਟ ਹੋਣਗੇ, ਤੁਹਾਡੇ ਸੁਪਨੇ ਦੇ ਵਿੱਚ ਤੁਹਾਨੂੰ ਦਰਸ਼ਨ ਦੇਣਗੇ ਜਾਂ ਕੋਈ ਸੰਕੇਤ ਤੁਹਾਨੂੰ ਦੇ ਦੇਣਗੇ। ਹਰ ਘਰ ਵਿੱਚ ਕੁਲਦੇਵੀ ਜਾਂ ਕੁਲਦੇਵਤਾ ਜ਼ਰੂਰ ਹੁੰਦਾ ਹੈ। ਕੁਝ ਘਰਾਂ ਵਿੱਚ ਸਿਰਫ ਕੁਲਦੇਵੀ ਹੁੰਦੀ ਹੈ, ਕੁਝ ਵਿੱਚ ਸਿਰਫ ਕੁਲਦੇਵਤਾ। ਕੁਝ ਘਰ ਐਸੇ ਵੀ ਹੁੰਦੇ ਹਨ ਜਿੱਥੇ ਲੋਕ ਕਿਸੇ ਨੂੰ ਨਹੀਂ ਮੰਨਦੇ, ਪਰ ਇਹ ਬਹੁਤ ਹੀ ਘੱਟ ਹੁੰਦਾ ਹੈ। ਮੈਂ ਕੁਲਦੇਵੀ ਅਤੇ ਕੁਲਦੇਵਤਾ ਕੌਣ ਬਣਦੇ ਹਨ ਉੱਤੇ ਪਹਿਲਾਂ ਵੀ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਦੇਖ ਸਕਦੇ ਹੋ। ਸਾਧਨਾ ਦੀ ਸਰੀਰਕ ਜਿਹੜਾ ਤਰੀਕਾ ਹੈ, ਉਹਨੂੰ ਸ਼ੁਰੂਆਤ ਤੁਸੀਂ ਕਿਵੇਂ ਕਰਨੀ ਹੈ? ਸ਼ੁਰੂਆਤ ਨਵਰਾਤਰਿਆਂ ਤੋਂ ਕਰਨੀ ਹੈ, ਸਾਉਣ ਦੇ ਮਹੀਨੇ ਜਾਂ ਸ਼ੁੱਕਰਵਾਰ ਤੋਂ ਕਰਨੀ ਹੈ। ਸ਼ੁਕਲ ਪੱਖ ਅਤੇ ਕ੍ਰਿਸ਼ਨ ਪੱਖ ਦੋਨਾਂ ਦੇ ਵਿੱਚ ਤੁਸੀਂ ਇਹ ਕਰ ਸਕਦੇ ਹੋ, ਪਰ ਚੰਦਰਮਾ ਦੀ ਵਾਧੀ ਵਾਲੇ ਦਿਨ ਚੰਗੇ ਹੁੰਦੇ ਹਨ। ਭੋਗ ਪ੍ਰਸ਼ਾਦ ਕਿਹੜਾ ਰੱਖਣਾ ਹੈ? 5 ਪੂਰੇ ਲੈਣੇ ਹੈ, 2 ਲੌਂਗ, 1 ਪਤਾਸਾ, ਖੀਰ, ਪੂਰੀ, ਲੱਡੂ, ਹਲਵਾ ਪੂਰੀ ਜਾਂ ਇੱਛਾ ਅਨੁਸਾਰ ਜੋ ਤੁਸੀਂ ਲੈਣਾ ਚਾਹੋ। ਧੂਪ ਗੂਗਲ ਦੀ ਜਿਹੜੀ ਹੈ ਉਹ ਲੈਣੀ ਹੈ, ਜੋਤ ਦੇਸੀ ਘਿਓ ਦੀ ਲਗਾਣੀ ਹੈ। ਮੰਤਰ ਜਿਹੜਾ ਜਪਣਾ ਹੈ ਉਹ ਰੁਦਰਾਕਸ਼ ਜਾਂ ਲਾਲ ਚੰਦਨ ਦੀ ਜਿਹੜੀ ਮਾਲਾ ਹੁੰਦੀ ਹੈ ਉਹਦੇ ਨਾਲ ਜਪਣਾ ਹੈ। ਦਿਨ ਵਿੱਚ 2 ਵਾਰੀ 5 ਮਾਲਾ ਤੁਸੀਂ ਉਹ ਕਰਨੀਆਂ ਹੈ। ਮੰਤਰ ਹੈ ਕੁਲ ਦੇਵੀ ਲਈ ਓਮ ਕੁਲ ਦੇਵੈ ਨਮः, ਓਮ ਕੁਲ ਦੇਵਿਐ ਨਮः, ਤੇ ਕੁਲਦੇਵਤਾ ਲਈ ਓਮ ਕੁਲ ਦੇਵਾਏ ਨਮः। ਸਾਧਨਾ ਕਰਦਿਆਂ ਬ੍ਰਹਮਚਾਰਿਆ ਦਾ ਪਾਲਨ ਕਰੋ, ਘੱਟ ਖਾਓ, ਦੁੱਧ ਪੀਓ। ਜੇਕਰ ਤੁਸੀਂ ਇਹ ਸਾਧਨਾ 21 ਦਿਨ ਕਰਦੇ ਹੋ ਤਾਂ ਤੁਸੀਂ ਕੁਲਦੇਵਤਾ ਜਾਂ ਕੁਲਦੇਵੀ ਦੇ ਦਰਸ਼ਨ ਕਰ ਸਕਦੇ ਹੋ। ਸੁਪਨੇ ਵਿੱਚ ਆਉਣਗੇ, ਸੰਕੇਤ ਤੁਹਾਨੂੰ ਦੇਣਗੇ ਤੇ ਸਵਾਰੀ ਵੀ ਤੁਹਾਡੇ ਤੇ ਆ ਸਕਦੀ ਹੈ। ਸਾਧਨਾ ਪੂਰੀ ਹੋਣ ਉੱਤੇ ਜੇ ਕੁਲਦੇਵੀ ਹੈ ਤਾਂ 9 ਕੁੜੀਆਂ ਨੂੰ ਭੋਜਨ ਖਵਾਓ ਤੇ ਜੇ ਕੁਲਦੇਵਤਾ ਹੈ ਤਾਂ 9 ਮੁੰਡਿਆਂ ਨੂੰ ਤੁਸੀਂ ਭੋਜਨ ਕਰਾ ਸਕਦੇ ਹੋ। ਇਸ ਤਰ੍ਹਾਂ ਤੁਹਾਡੀ ਸਾਧਨਾ ਪੂਰੀ ਹੋ ਜਾਵੇਗੀ ਅਤੇ ਤੁਸੀਂ ਆਪਣੇ ਘਰ ਦੇ ਅਸਲ ਕੁਲਦੇਵਤਾ ਜਾਂ ਕੁਲਦੇਵੀ ਦੀ ਪਛਾਣ ਕਰ ਪਾਓਗੇ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਰੰਗ ਫਕੀਰੀ ਦੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਜੋ ਤੁਹਾਨੂੰ ਸਾਰੀਆਂ ਨੋਟੀਫਿਕੇਸ਼ਨ ਮਿਲ ਸਕੇ। ਘੰਟੀ ਵਾਲਾ ਬਟਨ ਦੱਬ ਲਓ ਜੋ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਹੈ।